ਦੂਜੀ ਵਿਸ਼ਵ ਜੰਗ 'ਚ ਹਿੱਸਾ ਲੈਣ ਵਾਲੇ ਸਿੱਖ ਪਾਇਲਟ ਦੇ ਨਾਮ ਤੇ ਬਰਤਾਨੀਆ 'ਚ ਡਾਕ ਟਿਕਟ ਜਾਰੀ ਕੀਤੀ ਜਾਵੇਗੀ। ਡਾਕ ਵਿਭਾਗ ਰਾਇਲ ਮੇਲ ਵੱਲੋਂ 1 ਮਈ 2025 ਨੂੰ ਵਰਲਡ ਵਾਰ 2 'ਚ ਹਿੱਸਾ ਲੈਣ ਵਾਲੇ ਸੂਰਬੀਰਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਜਿਸ ਤਹਿਤ ਜਾਰੀ ਹੋਣ ਵਾਲੇ ਡਾਕ ਸੰਗ੍ਰਹਿ ਨੂੰ ਇੱਕ ਖਾਸ ਟਾਈਟਲ ਦਿੱਤਾ ਗਿਆ ਹੈ, ਵੀਰਤਾ ਅਤੇ ਜਿੱਤ, ਦੂਜੀ ਵਿਸ਼ਵ ਜੰਗ ਦੀਆਂ ਕਹਾਣੀਆਂ। ਇਸ ਡਾਕ ਟਿਕਟ ਸੰਗ੍ਰਹਿ 'ਚ ਹੋਰਨਾਂ ਤੋਂ ਇਲਾਵਾ ਸਿੱਖ ਪਾਇਲਟ ਮਹਿੰਦਰ ਸਿੰਘ ਪੂਜੀ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਡਿਸਟਿੰਗੁਇਸ਼ ਫਲਾਈਂਗ ਕਰਾਸ ਪੁਰਸਕਾਰ ਨਾਲ ਸਨਮਾਨਿਤ ਭਾਰਤ ਦੇ ਸ਼ਿਮਲਾ 'ਚ ਜਨਮੇ ਮਹਿੰਦਰ ਸਿੰਘ ਪੂਜੀ ਰੈਪਿਡ ਐਕਸ਼ਨ ਫੋਰਸ ਯਾਨੀ RAF pilot ਸਨ, ਜਿਨ੍ਹਾਂ ਨੇ 1936 'ਚ ਪਹਿਲੀ ਉਡਾਣ ਭਰੀ ਤੇ ਅਗਸਤ 1940 ਦੇ ਵਿੱਚ ਉਹ ਪਹਿਲੀ ਵਾਰ ਇੰਗਲੈਂਡ ਆਏ। ਇਸ ਸਿੱਖ ਪਾਇਲਟ ਨੇ ਬਰਤਾਨੀਆ, ਉੱਤਰੀ ਅਫਰੀਕਾ, ਮੱਧ ਪੂਰਬ ਤੇ ਬਰਮਾ ਦੀ ਲੜਾਈ ਦੇ ਵਿੱਚ ਜਹਾਜ਼ ਉਡਾਏ ਤੇ ਭਾਰਤੀ ਪਾਇਲਟਸ ਦੇ ਵਿੱਚ ਇੱਕ ਦੁਰਲੱਭ ਪ੍ਰਾਪਤੀ ਕੀਤੀ ਹੈ। ਉਹਨਾਂ ਨੇ ਜੰਗਲਾਂ 'ਚ ਗੁਆਚੇ ਸੈਨਿਕਾਂ ਨੂੰ ਲੱਭਣ 'ਚ ਮਦਦ ਕੀਤੀ ਤੇ ਆਪਣੀ ਬਹਾਦਰੀ ਤੇ ਅਗਵਾਈ ਲਈ ਡਿਸਟਿੰਗੁਇਸ਼ ਫਲਾਈਂਗ ਕਰਾਸ ਪੁਰਸਕਾਰ ਪ੍ਰਾਪਤ ਕੀਤਾ। ਉਹ ਲੰਮਾ ਸਮਾਂ ਪੰਜਾਬੀਆਂ ਦੀ ਸੰਘਣੀ ਵਸੋਂ ਵਾਲੇ ਸ਼ਹਿਰ ਗ੍ਰੇਵਜੈਂਡ ਵਿਖੇ ਰਹੇ ਤੇ ਉੱਥੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਮੌਜੂਦਾ ਸਿੱਖ ਸੰਸਦ ਮੈਂਬਰ ਤਨਮਨਜੀਤ ਸਿੰਘ ਢੇਸੀ ਦੇ ਯਤਨਾਂ ਸਦਕਾ ਥੇਸਸ ਨਦੀ ਦੇ ਕੰਢੇ ਤੇ ਮਹਿੰਦਰ ਸਿੰਘ ਪੂਜੀ ਦਾ ਦਸਤਾਰਧਾਰੀ ਬੁੱਤ ਲਗਾਇਆ ਗਿਆ। 2010 ਦੇ ਵਿੱਚ 92 ਸਾਲ ਦੀ ਉਮਰ 'ਚ ਉਹ ਸਦੀਵੀ ਵਿਛੋੜਾ ਦੇ ਗਏ ਸਨ।